ਆਮ ਆਦਮੀ ਪਾਰਟੀ ਦੇ ਕੌਂਸਲਰ ਪੂਜਾ ਲੁਥਰਾ ਸਚਦੇਵਾ ਦੇ ਪਤੀ ਵੱਲੋਂ ਵੀ ਸਮਾਜ ਸੇਵਾ ਲਗਾਤਾਰ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਵਾਰਡ ਧੋਬੀ ਘਾਟ ਮਹੱਲੇ ਵਿੱਚ ਪੈਂਦੇ ਗੰਦੇ ਨਾਲੇ ਦੀ ਸਫਾਈ ਕਰਾਈ ਗਈ ਨਗਰ ਕੌਂਸਲ ਅਤੇ ਐਮਐਲਏ ਦੇ ਸਹਿਯੋਗ ਨਾਲ, ਜਿੱਥੇ ਵਾਰਡ ਵਾਸੀਆਂ ਨੇ ਕੀ ਕੁਝ ਕਿਹਾ ਅਤੇ ਬੰਟੀ ਸਚਦੇਵਾ ਦਾ ਕੀ ਕਹਿਣਾ ਹੈ, ਜੋ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਕਿਸ ਤਰ੍ਹਾਂ ਜੇਸੀਬੀ ਲਾ ਕੇ ਨਾਲੇ ਦੀ ਸਫਾਈ ਕਰਾਈ ਜਾ ਰਹੀ ਹੈ। ਇਸ ਮੌਕੇ ਬੋਲਦੇ ਹੋਏ ਬੰਟੀ ਸਚਦੇਵਾ ਅਤੇ ਵਾਰਡ ਵਾਸੀਆਂ ਨੇ ਕੀ ਕੁਝ ਕਿਹਾ।
ਬੰਟੀ ਸਚਦੇਵਾ ਜੀ ਸਵੇਰੇ 8 ਵਜੇ ਦੇ ਕਰਵਾ ਰਹੇ ਨੇ ਜੀ, ਇਹ ਸ਼ਾਮ ਤੱਕ ਸਫਾਈ ਦਿਲੋਂ ਕਰਵਾ ਰਹੇ ਨੇ। 20 ਸਾਲ ਤੋਂ ਇਹ ਨਾਲਾ ਸਫਾਈ ਨਹੀਂ ਹੋਈ ਸੀ ਤੇ ਜੇਸੀਬੀ ਮਸ਼ੀਨ ਕਰਕੇ ਆਪਨੇ ਨਾਲਾ ਸਾਰਾ ਪਾਣੀ ਬੂਹੇ ਦੇ ਅੰਦਰ ਪਈ ਜਾਂਦਾ ਸੀ। ਇਹ ਹੁਣ ਦਿਲੋਂ ਕਰਵਾ ਰਹੇ ਨੇ। ਧੋਬੀ ਘਾਟ ਤੋਂ ਇੱਥੇ ਲਾ ਕੇ ਸਵੇਰ ਦੇ ਲੱਗੇ ਨੇ। ਪੂਜਾ ਲੁਥਰਾ, ਬੰਟੀ ਸਚਦੇਵਾ 21 ਨੰਬਰ ਵਾਰਡ ਦਾ ਸਵੇਰ ਤੋਂ ਕੰਮ ਦਿਲੋਂ ਕਰਵਾ ਰਹੇ ਨੇ। ਬਾਰਿਸ਼ ਦਾ ਮੌਸਮ ਹੈ, ਐਨਏਐਮਸੀ ਆਏ, ਇਹਨਾਂ ਨੇ ਇੱਕ ਨੰਬਰ ਕੰਮ ਕਰਵਾ ਰਹੇ ਨੇ। ਦਿਲੋਂ ਸਵਾਗਤ ਨਾਲ ਬਹੁਤ ਵਧੀਆ ਕੰਮ ਕਰਵਾ।
ਸਰ, ਵਾਰਡ ਦੇ ਅੰਦਰ ਆਪਣੇ ਪਾਰਸ਼ਦ ਪੂਜਾ ਲੁਥਰਾ ਜੀ ਆ, ਉਹਨਾਂ ਦੇ ਹਸਬੈਂਡ ਬੰਟੀ ਜੀ ਆਏ ਆ, ਉਹ ਸਫਾਈ ਕਰਵਾ ਰਹੇ ਆ ਔਰ ਬੜੇ ਵਧੀਆ ਤਰੀਕੇ ਅੱਜ ਕੰਮ ਹੋ ਰਿਹਾ ਇੱਥੇ। ਅਸੀਂ ਤਾਂ ਵੈਸੇ ਸੋਚ ਰਹੇ ਸੀ ਵੀ ਇਹਨਾਂ ਨੂੰ ਜਾ ਕੇ ਮਿਲੀਏ ਔਰ ਗੱਲ ਕਰੀਏ, ਪਰ ਸਾਡੇ ਸੋਚਣ ਦੌਰਾਨ ਹੀ ਇਹ ਆ ਗਏ, ਜਾਣ ਦੀ ਜ਼ਰੂਰਤ ਹੀ ਨਹੀਂ ਪਈ। ਕੰਮ ਵਧੀਆ ਹੋ ਰਿਹਾ।
ਸੋ ਸਰ, ਅੱਗੇ ਬਾਰਿਸ਼ ਦਾ ਮੌਸਮ ਵੀ ਹੈ ਤੇ ਨਾਲੀਆਂ ਵੀ ਬਲੋਕਸ ਹੋ ਜਾਂਦੀਆਂ, ਸੋ ਇਸ ਦਾ ਕਿੰਨਾ ਕੁ ਪ੍ਰਭਾਵ ਪਏਗਾ ਜਦੋਂ ਖਾਲੇ ਸਫਾਈ ਹੋਏਗੀ?
ਖਾਲੇ ਦੀ ਸਫਾਈ ਦੇ ਨਾਲ ਪ੍ਰਭਾਵ ਕੋਈ ਬਹੁਤਾ ਜ਼ਿਆਦਾ ਤਾਂ ਨਹੀਂ ਅਜੇ ਪੈ ਸਕਦਾ, ਕਿਉਂਕਿ ਇਹਦਾ ਪ੍ਰੋਪਰ ਕੰਮ ਹੋਣ ਵਾਲਾ ਸਾਰਾ। ਕਾਫੀ ਟਾਈਮ ਲੱਗੇਗਾ ਇਹਨੂੰ, ਸਾਫ ਸਫਾਈ ਨੀਚੇ ਤੱਕ ਦੀ ਹੋਏਗੀ, ਬੰਦੇ ਲੱਗਣਗੇ, ਫਿਰ ਉੱਪਰੋਂ ਕਵਰ ਹੋਏਗਾ, ਜਾਲੀਆਂ ਨੂੰ ਕਨੈਕਟ ਕੀਤਾ ਜਾਵੇ, ਖਾਲੀਆਂ ਨੂੰ ਇਹਨਾਂ ਦੇ ਨਾਲ ਜਿਹੜੀ ਕਨੈਕਟ ਹੁੰਦੀ ਹੈ, ਵਿੱਚ ਜਾਲੀ ਰੱਖੀ ਜਾਏ, ਉਹਦੇ ਨਾਲ ਸਫਾਈ ਹੋਏਗੀ ਤਾਂ ਕਿ ਗੰਦ ਵਿੱਚ ਨਾ ਜਾਏ ਔਰ ਬਲੋਕੇਜ ਨਾ ਹੋਏ।
ਜੀ ਸਰ, ਧੰਨਵਾਦ। ਵਾਰਡ ਦੇ ਅੰਦਰ ਜੋ ਸਫਾਈ ਹੋ ਰਹੀ ਹੈ ਉਸ ਦੇ ਰਿਗਾਰਡਿੰਗ।
ਪਹਿਲਾਂ ਤਾਂ ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ਼੍ਰੀ ਅਕਾਲ। ਤੇ ਜਿਵੇਂ ਕਿ ਪਤਾ ਹੀ ਹੈ, ਸਾਵਣ ਦਾ ਮਹੀਨਾ ਚੱਲ ਰਿਹਾ ਹੈ, ਬਾਰਿਸ਼ਾਂ ਬਹੁਤ ਹੁੰਦੀਆਂ ਨੇ ਤੇ ਉਹਨਾਂ ਨੂੰ ਦੇਖਦੇ ਹੋਏ ਤੇ ਖਾਲੇ ਦੀ ਸਫਾਈ ਕਰਾਈ ਜਾ ਰਹੀ ਹੈ। ਤੇ ਵਾਰਡ ਵਾਸੀਆਂ ਦੀ ਵੀ ਕਾਫੀ ਮੰਗ ਸੀ, ਕਾਫੀ 15-20 ਸਾਲਾਂ ਤੋਂ ਖਾਲੇ ਦੀ ਸਫਾਈ ਨਹੀਂ ਹੋਈ ਸੀ ਤੇ ਅੱਜ ਕਮੇਟੀ ਨਾਲ ਗੱਲ ਕਰਕੇ ਤੇ ਉਹਨਾਂ ਵੱਲੋਂ ਜੇਸੀਬੀ ਪ੍ਰੋਵਾਈਡ ਕਰਾਈ ਗਈ ਹੈ ਤੇ ਉਹਦੇ ਨਾਲ ਸਾਡੇ ਸਫਾਈ ਕਰਮਚਾਰੀ ਵਿਚਾਰੇ ਸਵੇਰ ਦੇ ਲੱਗੇ ਨੇ ਖਾਲਾ ਸਾਫ਼ ਕਰਨ ਨੂੰ। ਤੇ ਨਾਲੇ ਆਸ-ਪਾਸ ਦੇ ਜਿਹੜੇ ਇੱਥੇ ਦੁਕਾਨਦਾਰ ਨੇ ਤੇ ਸਾਡੇ ਭਾਈ ਵੀ ਨੇ, ਉਹਨਾਂ ਨੇ ਕਿਹਾ ਕਿ ਇੱਕ ਵਾਰੀ ਸਫਾਈ ਨੀਚੇ ਤੱਕ ਕਰਾ ਦਿਓ ਤੇ ਜਾਲੀ ਦਾ ਪ੍ਰਬੰਧ ਵੀ ਕਰਾ ਦਿਓ, ਤੇ ਉਹ ਵੀ ਅਸੀਂ ਜਲਦ ਕਰਵਾ ਦਾਂਗੇ। ਤੇ ਜਿਵੇਂ ਕਿ 1 ਨੰਬਰ, 2 ਨੰਬਰ ਗਲੀ ਦਾ ਲੈਵਲ ਨੀਚਾ ਹੈ ਤੇ ਉਹਨੂੰ ਦੇਖਦੇ ਹੋਏ ਪਾਣੀ ਉਹਨਾਂ 'ਚ ਕਾਫੀ ਦੇਰ ਖੜ੍ਹ ਜਾਂਦਾ ਹੈ, ਬਾਰਿਸ਼ਾਂ ਆਉਂਦੀਆਂ ਨੇ ਤਾਂ ਉਹਨੂੰ ਦੇਖਦੇ ਹੋਏ ਵੀ ਸਾਡੇ ਧਿਆਨ ਸੀ ਕਿ ਖਾਲੇ ਦੀ ਸਫਾਈ ਹੋ ਜਾਵੇ ਜਿੰਨੀ ਤੱਕ ਗਲੀਆਂ ਨਹੀਂ ਬਣਦੀਆਂ। ਤੇ ਅਸੀਂ ਕਮੇਟੀ ਨੂੰ ਵੀ ਰਿਕੁਐਸਟ ਕਰ ਚੁੱਕੇ ਹਾਂ, 1 ਨੰਬਰ, 2 ਨੰਬਰ ਗਲੀ ਧੋਬੀ ਘਾਟ ਦੀ ਪਹਿਲ ਦੇ ਆਧਾਰ ਤੇ ਬਣਾਈ ਜਾਵੇ। ਐਮਐਲਏ ਸਾਹਿਬ ਨੂੰ ਵੀ ਰਿਕੁਐਸਟ ਕਰਦੇ ਹਾਂ, 1 ਨੰਬਰ, 2 ਨੰਬਰ ਗਲੀ ਦੇ ਵੱਲੇ ਧਿਆਨ ਦਿੱਤਾ ਜਾਵੇ ਤੇ ਉਹਨੂੰ ਪਹਿਲ ਦੇ ਆਧਾਰ ਤੇ ਬਣਾਇਆ ਜਾਵੇ। ਤੇ ਸਾਨੂੰ ਐਮਐਲਏ ਸਾਹਿਬ ਨੇ ਵਿਸ਼ਵਾਸ ਦਵਾਇਆ ਕਿ ਜਲਦੀ ਤੁਹਾਡਾ ਇਹਨਾਂ ਮਤਾ ਪਾ ਕੇ ਤੇ ਇਹਦਾ ਕੰਮ ਸ਼ੁਰੂ ਕਰਾ ਦਾਂਗੇ, 1, 2 ਨੰਬਰ ਗਲੀ ਦਾ ਤੇ ਬਣਵਾ ਦਾਂਗੇ। ਤੇ ਉਹਨੂੰ ਦੇਖਦੇ ਹੋਏ ਕਿ ਖਾਲੇ ਦਾ ਹੱਕ ਬਣਦਾ ਸੀ ਇੱਥੇ ਪੂਰੇ ਧੋਬੀ ਘਾਟ ਦੇ ਏਰੀਆ ਤੋਂ ਲੈ ਕੇ ਤੇ ਪੂਰਾ ਹੀ ਰੋਡ ਤੱਕ ਖਾਲੇ ਦੀ ਸਫਾਈ ਕਰਾਈ ਗਈ ਹੈ। ਤੇ ਜਿੰਨੀ ਤੱਕ ਪੂਰੀ ਕੰਪਲੀਟ ਸਫਾਈ ਨਹੀਂ ਹੁੰਦੀ, ਉਨੀ ਤੱਕ ਸਾਡਾ ਭਰਾ ਇਹ ਸਫਾਈ ਕਰੇਗਾ। ਤੇ ਮੈਂ ਫਿਰ ਵਾਰਡ ਵਾਸੀ ਦਾ ਵੀ ਧੰਨਵਾਦ ਕਰਦਾ ਜਿਹੜਾ ਇੰਨਾ ਪਿਆਰ ਦਿੰਦੇ ਨੇ, ਤੇ ਫਾਜ਼ਿਲਕਾ ਜਨਤਾ ਦਾ ਵੀ ਧੰਨਵਾਦ ਕਰਦਾ ਜਿਹੜਾ ਇੰਨਾ ਪਿਆਰ ਤੇ ਸਹਿਯੋਗ ਦਿੰਦੇ ਨੇ।
ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।